ਸੋ ਕਹੋ ਤਲ ਗੁਰ ਸੇਵੀਐ ਕਹਿਨ ਸਹਜ ਸੁਪਾਏ ਦਰਸਨ ਪਰਸੈ ਗੁਰੂ ਕੈ ਜਨਮ ਮਰਨ ਦੁਖਿ ਹਉ ਵਸਿਤ ਖੁਸਾਮਨੀ ਨੂਰ ਹਰਿ ਸਹ ਹਉ ਕਰਸਾ तुद डिठे सचे पात सह मल जनम जनम दी सजन सचा पात सह सिर जिस पास बैठे आ सोही सबना दावे ਸਜਣ ਸੱਚਾ ਪਾਤਸਾਹੋ ਸਿਰ ਸਾਹੰਦ ਜਿਸ ਪਾਸ ਬਹਿਠਿਆ ਸੋਹੀ ਸਬਨਾੰਦਾ ਵੇਸਾਹੋ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸੋਰਠਾ ਮਹਲਾ 5 गुणगाव पूर्ण अविनाशी काम क्रोध बिखजारे महाभिक्मा अग्नको सागर ਸਾਧੂ ਸੰਗ ਉਦਾਰੇ ਗੁਣ ਗਾਵੋ ਪੂਰਨ ਅਬਨਾਸੀ ਕਾਮ ਕ੍ਰੋਧ ਵਿਖਜਾਰੇ ਮਹਾ ਬਿਖਮ ਅਗਨ ਕੋ ਸਾਗਰ ਸਾਧੂ ਸੰਗ ਉਦਾਰੇ ਪੂਰ ਗੁਰ ਮਿਟਿਓ ਪਰਮ ਅੰਧੇਰਾ ਆਜ ਪ੍ਰੇਮ ਭਗਤ ਪ੍ਰਵ ਨੇਰਾ ਰਹਾ ਹਰ ਹਰ ਨਾਮ ਨਿਧਾਨ ਰਸ ਪੀਆ ਮਨ ਤਨ ਰਹੇ ਅਗਾਈ ਜਤ ਕਤ ਪੂਰ ਰਹੋ ਪਰਮੇ ਸਾਰ ਕਤ ਆਵੈ ਕਤ ਜਾਹੀ ਜਪੋ ਤਪੋ ਸੰਜਮ ਗਿਆਨ ਤਤ ਬੇਤਾ ਜਿਸ ਮਨ ਵਸੈ ਗੋਪਾਲਾ ਨਾਮ ਰਤਨ ਜਿਨ ਗੁਰਮਖ ਪਾਇਆ ਤਾ ਕੀ ਪੂਰਨ ਕਲਾ ਕਲ ਕਲੇਸ਼ ਮਿਟੇ ਦੁੱਖ ਸਗਲੇ ਕਾਟੀ ਜਮ ਕੀ ਫਾਸਾ ਕੋ ਨਾਨਕ ਪ੍ਰਭ ਕਿਰਪਾ ਤਾਰੀ ਮਨ ਤਨ ਭਏ ਵਿਗਾਸਾ ਕਲ ਕਲੇਸ਼ ਮਿਟੇ ਦੁਖ ਸਗਲੇ ਕਾਟੀ ਜਮ ਕੀ 파ਸਾ ਕੋ ਨਾਨਕ ਪ੍ਰਭ ਕਿਰਪਾ ਧਾਰੀ ਮਨ ਤਨ ਭੇ ਵਿਗਾਸਾ ਵਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋਰਠਾ ਮਹਲਾ 5 ਗੁਣ ਗਾਵੋ ਪੂਰਨ ਅਬਿਨਾਸੀ ਕਾਮ ਕ੍ਰੋਧ ਬਿਖਜਾਰੇ ਮਹਾ ਬਿਖਮ ਅਗਨ ਕੋ ਸਾਗਰ සාදුु සंगਉदाර